ਦਿਨ ਦਿਹਾੜੇ ਬੈਂਕ ਦੇ ਵਿੱਚ ਵੜ ਕੇ ਪਿਸਤੌਲ ਦੀ ਨੋਕ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤਾਂ ਗੰਨ ਪੁਆਇੰਟ ਦੇ ਉੱਤੇ ਦਸ ਲੱਖ ਦੀ ਲੁੱਟ ਹੋਈ ਹੈ ਤੇ ਲੁੱਟ ਦੀ ਇਹ ਲਾਈਵ ਸੀਸੀਟੀਵੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਵੇਖੋ ਕਿਵੇਂ ਦਿਨ ਦਿਹਾੜੇ ਬੈਂਕ ਦੇ ਵਿੱਚ, ਗ੍ਰਾਮੀਣ ਬੈਂਕ ਦੱਸਿਆ ਜਾ ਰਿਹਾ, ਜਿੱਥੇ ਬਦਮਾਸ਼ ਵੜਦੇ ਨੇ ਤੇ ਇਸੇ ਦਰਮਿਆਨ ਗੰਨ ਪੁਆਇੰਟ ਦੇ ਉੱਤੇ ਇਹਨਾਂ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੈਂਕ ਦੇ ਵਿੱਚ ਲੁੱਟ ਕਰਦੇ ਨੇ, ਦਸ ਲੱਖ ਦੀ ਲੁੱਟ ਕਰਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਪਰ ਇਹਨਾਂ ਤਸਵੀਰਾਂ ਤੋਂ ਸਾਫ਼ ਤੌਰ ਤੇ ਸਵਾਲ ਨੇ ਕਿ ਆਖਰ ਕਾਨੂੰਨ ਦਾ ਕੋਈ ਡਰ ਖੌਫ ਇਹਨਾਂ ਬਦਮਾਸ਼ਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਵੇਖੋ, ਜਿਹੜਾ ਸੁਰੱਖਿਆ ਗਾਰਡ ਆ ਉਹ ਵੀ ਮੌਜੂਦ ਹੁੰਦਾ ਹੈ, ਬੈਂਕ ਕਰਮੀ ਮੌਜੂਦ ਹੁੰਦੇ ਨੇ। ਬਦਮਾਸ਼ ਗੇਟ ਤੋਂ ਅੰਦਰ ਵੜੇ ਨੇ, ਸੁਰੱਖਿਆ ਗਾਰਡ ਦੇ ਕੋਲੋਂ ਉਸ ਦਾ ਹਥਿਆਰ ਖੋਹਿਆ, ਉਸ ਨੂੰ ਪਰਾਂ ਕੀਤਾ ਤੇ ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਦਸ ਲੱਖ ਰੁਪਇਆ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਲੁੱਟ ਦੀ ਇਹ ਲਾਈਵ ਵੀਡੀਓ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਬੈਂਕ ਕਰਮਚਾਰੀਆਂ ਨੂੰ ਇਹਨਾਂ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਤੇ ਦਸ ਲੱਖ ਕੈਸ਼ ਲੈ ਕੇ ਇੱਥੋਂ ਇਹ ਫਰਾਰ ਹੋ ਜਾਂਦੇ ਨੇ। ਤਾਂ ਬਿਹਾਰ ਦੇ ਮੁਜ਼ੱਫਰਨਗਰ ਦੀਆਂ ਤਸਵੀਰਾਂ, ਜਿੱਥੇ ਸਭ ਇਹ ਸੀਸੀਟੀਵੀ ਵੀਡੀਓ ਵੇਖ ਕੇ ਹੈਰਾਨ ਹੋ ਰਹੇ ਨੇ। ਦਿਨ ਦਿਹਾੜੇ ਬੈਂਕ ਦੇ ਵਿੱਚ ਵੜ ਕੇ ਪਿਸਤੌਲ ਦੀ ਨੋਕ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤਾਂ ਗੰਨ ਪੁਆਇੰਟ ਦੇ ਉੱਤੇ ਦਸ ਲੱਖ ਦੀ ਲੁੱਟ ਹੋਈ ਹੈ ਤੇ ਲੁੱਟ ਦੀ ਇਹ ਲਾਈਵ ਸੀਸੀਟੀਵੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਵੇਖੋ ਕਿਵੇਂ ਦਿਨ ਦਿਹਾੜੇ ਬੈਂਕ ਦੇ ਵਿੱਚ, ਗ੍ਰਾਮੀਣ ਬੈਂਕ ਦੱਸਿਆ ਜਾ ਰਿਹਾ, ਜਿੱਥੇ ਬਦਮਾਸ਼ ਵੜਦੇ ਨੇ ਤੇ ਇਸੇ ਦਰਮਿਆਨ ਗੰਨ ਪੁਆਇੰਟ ਦੇ ਉੱਤੇ ਇਹਨਾਂ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੈਂਕ ਦੇ ਵਿੱਚ ਲੁੱਟ ਕਰਦੇ ਨੇ, ਦਸ ਲੱਖ ਦੀ ਲੁੱਟ ਕਰਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਪਰ ਇਹਨਾਂ ਤਸਵੀਰਾਂ ਤੋਂ ਸਾਫ਼ ਤੌਰ ਤੇ ਸਵਾਲ ਨੇ ਕਿ ਆਖਰ ਕਾਨੂੰਨ ਦਾ ਕੋਈ ਡਰ ਖੌਫ ਇਹਨਾਂ ਬਦਮਾਸ਼ਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਵੇਖੋ, ਜਿਹੜਾ ਸੁਰੱਖਿਆ ਗਾਰਡ ਆ ਉਹ ਵੀ ਮੌਜੂਦ ਹੁੰਦਾ ਹੈ, ਬੈਂਕ ਕਰਮੀ ਮੌਜੂਦ ਹੁੰਦੇ ਨੇ। ਬਦਮਾਸ਼ ਗੇਟ ਤੋਂ ਅੰਦਰ ਵੜੇ ਨੇ, ਸੁਰੱਖਿਆ ਗਾਰਡ ਦੇ ਕੋਲੋਂ ਉਸ ਦਾ ਹਥਿਆਰ ਖੋਹਿਆ, ਉਸ ਨੂੰ ਪਰਾਂ ਕੀਤਾ ਤੇ ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਦਸ ਲੱਖ ਰੁਪਇਆ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਲੁੱਟ ਦੀ ਇਹ ਲਾਈਵ ਵੀਡੀਓ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਬੈਂਕ ਕਰਮਚਾਰੀਆਂ ਨੂੰ ਇਹਨਾਂ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਤੇ ਦਸ ਲੱਖ ਕੈਸ਼ ਲੈ ਕੇ ਇੱਥੋਂ ਇਹ ਫਰਾਰ ਹੋ ਜਾਂਦੇ ਨੇ। ਤਾਂ ਬਿਹਾਰ ਦੇ ਮੁਜ਼ੱਫਰਨਗਰ ਦੀਆਂ ਤਸਵੀਰਾਂ, ਜਿੱਥੇ ਸਭ ਇਹ ਸੀਸੀਟੀਵੀ ਵੀਡੀਓ ਵੇਖ ਕੇ ਹੈਰਾਨ ਹੋ ਰਹੇ ਨੇ। ਦਿਨ ਦਿਹਾੜੇ ਬੈਂਕ ਦੇ ਵਿੱਚ ਵੜ ਕੇ ਪਿਸਤੌਲ ਦੀ ਨੋਕ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤਾਂ ਗੰਨ ਪੁਆਇੰਟ ਦੇ ਉੱਤੇ ਦਸ ਲੱਖ ਦੀ ਲੁੱਟ ਹੋਈ ਹੈ ਤੇ ਲੁੱਟ ਦੀ ਇਹ ਲਾਈਵ ਸੀਸੀਟੀਵੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਵੇਖੋ ਕਿਵੇਂ ਦਿਨ ਦਿਹਾੜੇ ਬੈਂਕ ਦੇ ਵਿੱਚ, ਗ੍ਰਾਮੀਣ ਬੈਂਕ ਦੱਸਿਆ ਜਾ ਰਿਹਾ, ਜਿੱਥੇ ਬਦਮਾਸ਼ ਵੜਦੇ ਨੇ ਤੇ ਇਸੇ ਦਰਮਿਆਨ ਗੰਨ ਪੁਆਇੰਟ ਦੇ ਉੱਤੇ ਇਹਨਾਂ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੈਂਕ ਦੇ ਵਿੱਚ ਲੁੱਟ ਕਰਦੇ ਨੇ, ਦਸ ਲੱਖ ਦੀ ਲੁੱਟ ਕਰਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਪਰ ਇਹਨਾਂ ਤਸਵੀਰਾਂ ਤੋਂ ਸਾਫ਼ ਤੌਰ ਤੇ ਸਵਾਲ ਨੇ ਕਿ ਆਖਰ ਕਾਨੂੰਨ ਦਾ ਕੋਈ ਡਰ ਖੌਫ ਇਹਨਾਂ ਬਦਮਾਸ਼ਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਵੇਖੋ, ਜਿਹੜਾ ਸੁਰੱਖਿਆ ਗਾਰਡ ਆ ਉਹ ਵੀ ਮੌਜੂਦ ਹੁੰਦਾ ਹੈ, ਬੈਂਕ ਕਰਮੀ ਮੌਜੂਦ ਹੁੰਦੇ ਨੇ। ਬਦਮਾਸ਼ ਗੇਟ ਤੋਂ ਅੰਦਰ ਵੜੇ ਨੇ, ਸੁਰੱਖਿਆ ਗਾਰਡ ਦੇ ਕੋਲੋਂ ਉਸ ਦਾ ਹਥਿਆਰ ਖੋਹਿਆ, ਉਸ ਨੂੰ ਪਰਾਂ ਕੀਤਾ ਤੇ ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਦਸ ਲੱਖ ਰੁਪਇਆ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਲੁੱਟ ਦੀ ਇਹ ਲਾਈਵ ਵੀਡੀਓ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਬੈਂਕ ਕਰਮਚਾਰੀਆਂ ਨੂੰ ਇਹਨਾਂ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਤੇ ਦਸ ਲੱਖ ਕੈਸ਼ ਲੈ ਕੇ ਇੱਥੋਂ ਇਹ ਫਰਾਰ ਹੋ ਜਾਂਦੇ ਨੇ। ਤਾਂ ਬਿਹਾਰ ਦੇ ਮੁਜ਼ੱਫਰਨਗਰ ਦੀਆਂ ਤਸਵੀਰਾਂ, ਜਿੱਥੇ ਸਭ ਇਹ ਸੀਸੀਟੀਵੀ ਵੀਡੀਓ ਵੇਖ ਕੇ ਹੈਰਾਨ ਹੋ ਰਹੇ ਨੇ।